ਸਵਾਗਤ ਹੈ ਜੀ ਸਾਰਿਆਂ ਦਾ ਸਾਡੇ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਤਕਰੀਬਨ 4 ਕੁ ਵੱਜ ਚੁੱਕੇ ਨੇ। ਆਪਾਂ ਅੱਜ ਆਏ ਹਾਂ ਜੀ ਪਿੰਡ ਘੜਾਮ, ਜਿੱਥੇ ਕਿ ਸ਼੍ਰੀ ਰਾਮ ਚੰਦਰ ਜੀ ਦੇ ਨਾਨਕੇ ਹੁੰਦੇ ਸੀਗੇ। ਤੁਹਾਨੂੰ ਅੱਜ ਸਾਰੇ ਮੰਦਿਰ ਦੇ ਕਰਾਵਾਂਗੇ ਜੀ ਦਰਸ਼ਨ ਕਿ ਕਿੰਨੇ ਥਾਂ ਦੇ ਵਿੱਚ ਦਰਬਾਰ ਬਣਿਆ ਹੋਇਆ ਜੀ ਇਹ। ਆਓ ਜੀ, ਤੁਹਾਨੂੰ ਕਰਾਉਣਾ ਜੀ ਦਰਸ਼ਨ ਕੱਲੀ ਕੱਲੀ ਚੀਜ਼ ਦੇ। ਆ ਵੇਖ ਸਕਦੇ ਹੋ ਤੁਸੀਂ, ਇੱਥੋਂ ਐਂਟਰੀ ਹੁੰਦੀ ਹੈ ਦਰਬਾਰ ਦੇ ਵਿੱਚ। ਆ ਲਓ ਜੀ, ਇਹ ਐਂਟਰੀ ਹੈ ਜੀ ਦਰਬਾਰ ਦੇ ਵਿੱਚ ਜਾਣ ਨੂੰ। ਵੇਖ ਸਕਦੇ ਹੋ ਤੁਸੀਂ ਕਿੰਨੀਆਂ ਸੁੰਦਰ ਵਧੀਆ ਤਰੀਕੇ ਦੇ ਨਾਲ ਦੀਵਾਰਾਂ ਬਣੀਆਂ ਹੋਈਆਂ ਨੇ ਜੀ ਮੰਦਿਰ ਦੀਆਂ। ਜਿਹੜਾ ਗੇਟ ਹੈ ਜੀ ਇਹ ਵੇਖ ਸਕਦੇ ਹੋ ਤੁਸੀਂ। ਲਓ ਜੀ, ਤੁਹਾਨੂੰ ਮਾਤਾ ਜੀ ਦੀ ਗੁਫਾ ਵੀ ਵਿਖਾਵਾਂਗੇ, ਜੋ ਕਿ ਇਹ ਗੁਫਾ ਬਣੀ ਹੋਈ ਹੈ ਜੀ। ਤੁਹਾਨੂੰ ਉੱਪਰ ਸਾਰਾ ਆਪਾਂ ਜਿਸ ਜਿਸ ਚੀਜ਼ ਦੀ ਮੂਰਤੀ ਲੱਗੀ ਹੋਈ ਆ, ਉਹ ਸਾਰੀ ਤੁਹਾਨੂੰ ਵਿਖਾਵਾਂਗੇ ਜੀ, ਵੇਖ ਸਕਦੇ ਹੋ ਤੁਸੀਂ। ਆਹ ਲਓ ਜੀ, ਤੁਸੀਂ ਕਰ ਸਕਦੇ ਹੋ ਦਰਬਾਰ ਦੇ ਦਰਸ਼ਨ, ਤੇ ਦਰਸ਼ਨ ਕਰਨ ਤੋਂ ਬਾਅਦ ਤੁਹਾਨੂੰ ਗੁਫਾ ਵੀ ਵਿਖਾਵਾਂਗੇ ਤੇ ਨਾਲ ਹੀ ਸਰੋਵਰ ਬਣਿਆ ਹੋਇਆ, ਸਰੋਵਰ ਵੀ ਵਿਖਾਵਾਂਗੇ ਤੁਹਾਨੂੰ। ਆਹ ਵੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਦਰਬਾਰ ਬਣਿਆ ਹੋਇਆ ਜੀ। ਸ਼੍ਰੀ ਰਾਮ ਚੰਦਰ ਜੀ ਮਹਾਰਾਜ, ਜਿੱਥੇ ਕਿ ਸ਼੍ਰੀ ਰਾਮ ਚੰਦਰ ਜੀ ਮਹਾਰਾਜ ਜੀ ਦੇ ਨਾਨਕੇ ਪਿੰਡ ਘੜਾਮ, ਉੱਥੇ ਮੰਦਿਰ ਬਣਿਆ ਹੋਇਆ ਜੀ ਦਰਬਾਰ। ਆਹ ਵੇਖ ਸਕਦੇ ਹੋ ਤੁਸੀਂ, ਦਰਬਾਰ ਦੇ ਕਰ ਸਕਦੇ ਹੋ ਜੀ ਦਰਸ਼ਨ। ਲਓ ਜੀ, ਆਪਾਂ ਅੰਦਰ ਐਂਟਰ ਹੋ ਚੁੱਕੇ ਹਾਂ ਦਰਬਾਰ ਦੇ। ਜੈ ਸ਼੍ਰੀ ਰਾਮ। ਲਓ ਜੀ, ਭਗਵਾਨ ਜੀ ਦੇ ਕਰੋ ਜੀ ਦਰਸ਼ਨ। ਰਾਮਚੰਦਰ ਜੀ, ਸੀਤਾ ਜੀ, ਲక్ష్ਮਣ ਜੀ, ਕਿਉਂਕਿ ਇੱਥੇ ਇਸ ਮੰਦਿਰ ਦੀ ਬਹੁਤ ਮਾਨਤਾ ਜੀ। ਤੁਹਾਨੂੰ ਕੱਲੀ ਕੱਲੀ ਚੀਜ਼ ਵਿਖਾਵਾਂਗੇ ਜੀ।
ਸਾਹਮਣੇ ਕਰ ਸਕਦੇ ਹੋ ਤੁਸੀਂ ਦਰਸ਼ਨ। ਦਰਬਾਰ ਬਣਿਆ ਹੋਇਆ ਜੀ, ਕਿਉਂਕਿ ਇਹ ਦਰਬਾਰ ਬਹੁਤ ਹੀ ਜਗ੍ਹਾ ਦੇ ਵਿੱਚ ਬਣਿਆ ਹੋਇਆ ਜੀ। ਬਹੁਤ ਹੀ ਸਜਾਵਟ ਹੋਈ ਹੋਈ ਹੈ ਜੀ ਦਰਬਾਰ ਦੀ। ਲਓ ਜੀ, ਕਰੋ ਦਰਸ਼ਨ ਬਾਬਾ ਜੀ ਦੇ ਦਰਬਾਰ ਦੇ, ਕਿਉਂਕਿ ਇੱਥੇ ਆ ਕੇ ਵੀ ਸਭ ਦੀਆਂ ਮਨੋ ਮਰਿਆਦਾ ਪੂਰੀਆਂ ਹੁੰਦੀਆਂ ਨੇ ਜੀ, ਕਿਉਂਕਿ ਇੱਦਾਂ ਦੇ ਦਰਬਾਰ ਬਹੁਤ ਪਿੰਡਾਂ ਦੇ ਵਿੱਚ ਬਣੇ ਹੋਏ ਹੁੰਦੇ ਨੇ ਜੀ। ਲਓ ਜੀ, ਆਪਾਂ ਤੁਹਾਨੂੰ ਨੀਚੇ ਜਾ ਕੇ ਵਿਖਾਵਾਂਗੇ, ਕਿਉਂਕਿ ਨੀਚੇ ਸ਼ਿਵ ਸ਼ੰਕਰ ਭਗਵਾਨ ਜੀ ਦਾ ਸਥਾਨ ਬਣਿਆ ਹੋਇਆ ਜੀ। ਵੇਖ ਸਕਦੇ ਹੋ ਤੁਸੀਂ, ਕਰ ਸਕਦੇ ਹੋ ਦਰਸ਼ਨ, ਕਿਉਂਕਿ ਸਾਰੇ ਮੰਦਰ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਟੁਕੜੀ ਲੱਗੀ ਹੋਈ ਹੈ ਜੀ। ਆਹ ਸ਼ਿਵ ਭਗਵਾਨ ਜੀ ਦਾ ਬਣਿਆ ਹੋਇਆ ਜੀ ਦਰਬਾਰ। ਕਰ ਸਕਦੇ ਹੋ ਤੁਸੀਂ ਦਰਸ਼ਨ। ਜੈ ਸ਼ਿਵ ਸ਼ੰਕਰ ਭੋਲੇਨਾਥ। ਇੱਥੇ ਆ ਕੇ ਵੀ ਬਹੁਤ ਸ਼ਰਧਾਲੂਆਂ ਦੀਆਂ ਮਨੋਮਰਿਆਦਾ ਪੂਰੀਆਂ ਹੁੰਦੀਆਂ ਨੇ ਜੀ ਭਗਵਾਨ ਦੇ ਦਰਸ਼ਨ ਕਰਕੇ। ਤੁਸੀਂ ਵੇਖ ਸਕਦੇ ਹੋ ਜੀ। ਲਓ ਜੀ, ਭਗਤ ਵੀ ਬਹੁਤ ਦੂਰੋਂ ਦੂਰੋਂ ਭਗਵਾਨ ਦੇ ਦਰਸ਼ਨ ਕਰਨ ਆਉਂਦੇ ਨੇ ਜੀ। ਵੇਖ ਸਕਦੇ ਹੋ ਤੁਸੀਂ, ਸਾਰਾ ਤੁਹਾਨੂੰ ਮੰਦਰ ਘੁੰਮ ਫਿਰ ਕੇ ਵਿਖਾਵਾਂਗੇ ਜੀ, ਕਿਉਂਕਿ ਬਹੁਤ ਵਧੀਆ ਵਧੀਆ ਚੀਜ਼ ਲੱਗੀ ਹੋਈ ਹੈ ਜੀ, ਬਣਾਈ ਹੋਈ ਹੈ। ਲਓ ਜੀ, ਹੁਣ ਆਪਾਂ ਉੱਪਰ ਜਾਵਾਂਗੇ ਜੀ। ਇਹ ਥੱਲੇ ਸ਼ਿਵ ਭਗਵਾਨ ਦਾ ਦਰਬਾਰ ਬਣਿਆ ਹੋਇਆ ਸੀਗਾ ਜੀ। ਅੱਜ ਤੁਹਾਨੂੰ ਉੱਪਰ ਜਾ ਕੇ ਵੀ ਵਿਖਾਉਂਦੇ ਆ ਜੀ। ਲਓ ਜੀ, ਆਹ ਵੇਖ ਸਕਦੇ ਹੋ ਤੁਸੀਂ, ਬਹੁਤ ਹੀ ਕਲਾਕਾਰੀ ਕਰੀ ਹੋਈ ਹੈ ਜੀ। ਬਚਪਨ ਵਿੱਚ ਛੋਟੇ ਹੁੰਦੇ ਸੀਗੇ ਭਗਵਾਨ ਜੀ, ਉਹਨਾਂ ਦੇ ਦਰਸ਼ਨ ਕਰਵਾਏ ਹੋਏ ਨੇ ਜੀ। ਵੇਖ ਸਕਦੇ ਹੋ ਤੁਸੀਂ ਤਸਵੀਰ ਦੇ ਵਿੱਚ। ਸ਼ਿਵ ਸ਼ੰਕਰ ਭੋਲੇਨਾਥ ਜੀ ਦੀ ਲੱਗੀ ਹੋਈ ਮੂਰਤੀ ਵੇਖ ਸਕਦੇ ਹੋ ਤੁਸੀਂ।
ਬਹੁਤ ਹੀ ਵਧੀਆ ਵਧੀਆ ਮੂਰਤੀਆਂ ਲੱਗੀਆਂ ਹੋਈਆਂ ਨੇ ਜੀ ਭਗਵਾਨ ਦੀਆਂ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕਾਰੀਗਰਾਂ ਨੇ ਮੰਦਰ ਬਣਾਇਆ ਹੋਇਆ ਜੀ ਭਗਵਾਨ ਜੀ ਦਾ। ਵੇਖ ਸਕਦੇ ਹੋ ਤੁਸੀਂ, ਸਾਰੇ ਦਰਬਾਰ ਦੇ ਉੱਤੇ ਚਮਕ ਹੀ ਚਮਕ ਦਿਸ ਰਹੀ ਹੈ ਜੀ। ਆ ਲਓ ਜੀ, ਹੁਣ ਤੁਹਾਨੂੰ ਬਾਹਰ ਦਾ ਦ੍ਰਿਸ਼ ਦਿਖਾਉਂਦੇ ਆ ਜੀ। ਵੇਖ ਸਕਦੇ ਹੋ ਤੁਸੀਂ। ਇਹ ਆਪਣੇ ਨੰਦੀ ਜੀ, ਵੇਖ ਸਕਦੇ ਹੋ ਤੁਸੀਂ, ਨੰਦੀ ਜੀ ਮਹਾਰਾਜ। ਬਹੁਤ ਹੀ ਕਲਾਕਾਰੀ ਕਰੀ ਹੋਈ ਹੈ ਜੀ ਕਾਰੀਗਰਾਂ ਨੇ ਭਗਵਾਨ ਦੀਆਂ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮੂਰਤੀਆਂ ਬਣਾਈਆਂ ਹੋਈਆਂ ਨੇ ਜੀ, ਜੋ ਕਿ ਮੰਦਿਰ ਦੇ ਵਿੱਚ ਸਥਿਤ ਨੇ ਜੀ। ਆਹ ਵੇਖ ਸਕਦੇ ਹੋ ਤੁਸੀਂ। ਸ਼ਰਧਾਲੂਆਂ ਦੀਆਂ ਵੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਜੀ। ਆਹ ਲਓ ਜੀ, ਇਹ ਦਰਬਾਰ ਬਣਿਆ ਹੋਇਆ ਜੀ, ਸਮਾਧੀ ਬਾਬਾ ਅਮਰਗਿਰ ਜੀ। ਵੇਖ ਸਕਦੇ ਹੋ ਤੁਸੀਂ। ਜੈ ਬਾਬਾ ਜੀ ਦੀ। ਲਓ ਜੀ, ਆਹ ਵੇਖ ਸਕਦੇ ਹੋ ਤੁਸੀਂ, ਮਹੰਤ ਸ਼੍ਰੀ ਵਿਵੇਕਾਨੰਦ ਸਵਾਮੀ ਜੀ ਮਹਾਰਾਜ ਜੀ ਦਾ ਦਰਬਾਰ ਬਣਿਆ ਹੋਇਆ ਜੀ। ਵੇਖ ਸਕਦੇ ਹੋ ਤੁਸੀਂ। ਲਓ ਜੀ, ਇਸ ਜਗ੍ਹਾ ਤੇ ਬਾਬਾ ਜੀ ਦੀ ਗੱਦੀ ਲੱਗੀ ਹੋਈ ਹੈ ਜੀ। ਵੇਖ ਸਕਦੇ ਹੋ ਤੁਸੀਂ, ਇਹ ਗੱਦੀ ਲੱਗੀ ਹੋਈ ਹੈ ਜੀ ਬਾਬਾ ਜੀ ਦੀ। ਬਹੁਤ ਮਾਨਤਾ ਜੀ ਇਸ ਮੰਦਰ ਦੀ ਵੀ। ਹਰ ਪੂਰਨਮਾਸ਼ੀ ਨੂੰ ਇੱਥੇ ਮੇਲਾ ਭਰਦਾ ਜੀ, ਮਹੀਨੇ ਦੀ ਜਿਹੜੀ ਪੂਰਨਮਾਸ਼ੀ ਹੁੰਦੀ ਹੈ ਜੀ। ਵੇਖ ਸਕਦੇ ਹੋ ਤੁਸੀਂ। ਆਹ ਲਓ ਜੀ, ਆਹ ਵਿੱਚ ਸਮਾਧਾਂ ਵੀ ਬਣੀਆਂ ਹੋਈਆਂ ਨੇ ਜੀ ਮੰਦਰ ਦੇ, ਵੇਖ ਸਕਦੇ ਹੋ ਤੁਸੀਂ, ਕਿਉਂਕਿ ਬਹੁਤ ਜਗ੍ਹਾ ਦੇ ਵਿੱਚ ਬਣਿਆ ਹੋਇਆ ਜੀ ਮੰਦਰ ਭਗਵਾਨ ਦਾ।
ਕਿਉਂਕਿ ਇੱਥੇ ਆ ਕੇ ਆਪਣੇ ਥੌਲੇ ਵੀ ਹੁੰਦੇ ਆ ਜੀ। ਵੇਖ ਸਕਦੇ ਹੋ ਤੁਸੀਂ, ਚਿੱਤਰਕਾਰਾਂ ਵੀਰਾਂ ਨੇ ਚਿੱਤਰਕਾਰੀ ਦੇ ਨਾਲ ਭਗਵਾਨ ਦੀਆਂ ਤਸਵੀਰਾਂ ਬਣਾਈਆਂ ਹੋਈਆਂ ਨੇ ਜੀ। ਇੱਧਰ ਦਰਬਾਰ ਬਣਿਆ ਹੋਇਆ ਜੀ, ਜੈ ਬਾਬਾ ਭਬੂਤ ਗਿਰ ਜੀ। ਇਹਨਾਂ ਦੇ ਵੀ ਤੁਸੀਂ ਕਰ ਸਕਦੇ ਹੋ ਦਰਸ਼ਨ। ਤੁਹਾਨੂੰ ਕੱਲੀ ਕੱਲੀ ਚੀਜ਼ ਦੇ ਦਰਬਾਰ ਦੇ ਦਰਸ਼ਨ ਕਰਾਵਾਂਗੇ ਜੀ। ਵੇਖ ਸਕਦੇ ਹੋ ਤੁਸੀਂ। ਲਓ ਜੀ, ਤੁਸੀਂ ਵੇਖ ਸਕਦੇ ਹੋ ਇੱਥੇ ਬਾਬਾ ਜੀ ਫਾਂਡਾ ਵੀ ਕਰਦੇ ਨੇ ਜੀ। ਸ਼ਰਧਾਲੂ ਆ ਰਹੇ ਨੇ ਜੀ ਦਰਬਾਰ ਦੇ ਵਿੱਚ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਜੀ। ਵੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕਾਰੀਗਰਾਂ ਨੇ ਮੰਦਰ ਬਣਾਇਆ ਹੋਇਆ ਜੀ। ਦੇਖ ਸਕਦੇ ਹੋ ਤੁਸੀਂ ਨੰਦੀ ਜੀ ਮਹਾਰਾਜ। ਇੱਦਾਂ ਦਾ ਮੰਦਰ ਕਿਸੇ ਹੀ ਜਗ੍ਹਾ ਦੇ ਉੱਤੇ ਬਣਿਆ ਹੋਇਆ ਹੋਵੇਗਾ ਜੀ। ਆਹ ਲਓ ਜੀ, ਇਹ ਆਪਣਾ ਧੂਣੇ ਦਾ ਸਥਾਨ ਬਣਿਆ ਹੋਇਆ ਜੀ। ਵੇਖ ਸਕਦੇ ਹੋ ਤੁਸੀਂ, ਇੱਥੇ ਭਗਵਾਨ ਜੀ ਦਾ ਧੂਣਾ ਲੱਗਦਾ ਜੀ। ਇਹ ਦਰਬਾਰ ਦੇ ਤੁਸੀਂ ਗੇਟ ਵੇਖ ਸਕਦੇ ਹੋ ਜੀ, ਕਿੰਨੇ ਸੁੰਦਰ ਬਣੇ ਹੋਏ ਨੇ ਜੀ। ਆਹ ਲਓ ਜੀ, ਹੁਣ ਤੁਹਾਨੂੰ ਅਸੀਂ ਜਿਹੜਾ ਕਿ ਇੱਥੇ ਸਰੋਵਰ ਬਣਿਆ ਹੋਇਆ ਉਹ ਵਿਖਾਉਣ ਲੱਗੇ ਹਾਂ ਜੀ। ਸਰੋਵਰ ਤੋਂ ਬਾਅਦ ਫਿਰ ਤੁਹਾਨੂੰ ਅਸੀਂ ਜਿਹੜੀ ਇੱਥੇ ਗੁਫਾ ਬਣੀ ਹੋਈ ਹੈ ਜੀ, ਉਹ ਵਿਖਾਵਾਂਗੇ। ਆਹ ਵੇਖ ਸਕਦੇ ਹੋ ਤੁਸੀਂ, ਇਹ ਸਰੋਵਰ ਨੂੰ ਰਸਤਾ ਜਾਂਦਾ ਜੀ ਅੰਦਰ ਸਰੋਵਰ ਦੇ ਵਿੱਚ ਜਾਣ ਵਾਸਤੇ। ਭਗਵਾਨ ਦੀਆਂ ਲੱਗੀਆਂ ਹੋਈਆਂ ਨੇ ਜੀ ਮੂਰਤੀਆਂ, ਸ਼੍ਰੀ ਗਣੇਸ਼ ਜੀ ਮਹਾਰਾਜ। ਆਹ ਵੇਖ ਸਕਦੇ ਹੋ ਤੁਸੀਂ, ਸ਼ਿਵ ਪਰਿਵਾਰ ਦੀ ਲੱਗੀ ਹੋਈ ਆ ਜੀ ਸੀਨਰੀ, ਬਹੁਤ ਵਧੀਆ। ਲਓ ਜੀ, ਤੁਹਾਨੂੰ ਹੁਣ ਅਸੀਂ ਵਿਖਾ ਰਹੇ ਹਾਂ ਸਰੋਵਰ। ਸਰੋਵਰ ਦੇ ਵਿੱਚ ਵੀ ਭਗਵਾਨ ਦੀਆਂ ਮੂਰਤੀਆਂ ਲੱਗੀਆਂ ਹੋਈਆਂ ਨੇ ਜੀ।
ਵੇਖ ਸਕਦੇ ਹੋ ਤੁਸੀਂ ਸ਼ਿਵ ਜੀ ਮਹਾਰਾਜ, ਸ਼ਿਵ ਸ਼ੰਕਰ ਭੋਲੇਨਾਥ ਜੀ ਦੀ ਲੱਗੀ ਹੋਈ ਹੈ ਜੀ ਮੂਰਤੀ। ਬਾਕੀ ਸਰੋਵਰ ਤੁਸੀਂ ਵੇਖ ਸਕਦੇ ਹੋ, ਜੋ ਕਿ ਦਰਬਾਰ ਦੇ ਉੱਤੇ ਬਣਿਆ ਹੋਇਆ ਜੀ। ਵਿੱਚ ਇਹਦੇ ਮੱਛੀਆਂ ਵੀ ਛੱਡੀਆਂ ਹੋਈਆਂ ਨੇ ਜੀ, ਫਿਸ਼ ਕਹਿੰਦੇ ਜਿਨ੍ਹਾਂ ਨੂੰ। ਕਰ ਸਕਦੇ ਹੋ ਤੁਸੀਂ ਦਰਸ਼ਨ ਸਰੋਵਰ ਦੇ। ਉਹ ਖੂੰਜੇ ਦੇ ਵਿੱਚ ਵੀ ਭਗਵਾਨ ਦੀ ਮੂਰਤੀ ਲੱਗੀ ਹੋਈ ਹੈ ਜੀ, ਜੋ ਕਿ ਇਹਦੇ ਵਿੱਚ ਕਿਸ਼ਤੀ ਚੱਲਦੀ ਹੈ, ਕਿਸ਼ਤੀ ਦੇ ਵਿੱਚ ਮੂਰਤੀ ਲੱਗੀ ਹੋਈ ਜੀ ਭਗਵਾਨ ਦੀ। ਲਓ ਜੀ, ਆਹ ਸ਼ਿਵ ਭਗਵਾਨ ਦੀ ਲੱਗੀ ਹੋਈ ਹੈ ਜੀ ਮੂਰਤੀ, ਉਹ ਵੀ ਤੁਹਾਨੂੰ ਲਵੇ ਜਾ ਕੇ ਵਿਖਾਵਾਂਗੇ, ਦਰਸ਼ਨ ਕਰਾਵਾਂਗੇ ਜੀ। ਆਹ ਲਓ ਜੀ, ਆਹ ਗੇਟ ਲੱਗਿਆ ਹੋਇਆ ਜੀ, ਦੇਖ ਸਕਦੇ ਹੋ ਤੁਸੀਂ। ਅੱਗੇ ਜਾ ਕੇ ਤੁਹਾਨੂੰ ਵਿਖਾਉਂਦੇ ਆ ਜੀ, ਜਿਹੜੀ ਸ਼ਿਵ ਜੀ ਮਹਾਰਾਜ ਜੀ ਦੀ ਮੂਰਤੀ ਲੱਗੀ ਹੋਈ ਹੈ ਜੀ। ਆਹ ਵੇਖ ਸਕਦੇ ਹੋ ਤੁਸੀਂ।
ਚਲੋ।
ਆਹ ਲਓ ਜੀ, ਤੁਹਾਨੂੰ ਵਿਖਾ ਰਹੇ ਆ, ਇਹ ਲੱਗੀ ਹੋਈ ਹੈ ਜੀ ਸ਼ਿਵ ਜੀ ਭਗਵਾਨ ਜੀ ਦੀ ਮੂਰਤੀ। ਆਹ ਵੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕਾਰੀਗਰਾਂ ਨੇ ਬਣਾ ਕੇ ਲਾਈ ਹੋਈ ਹੈ ਜੀ। ਉੱਪਰ ਵੇਖ ਸਕਦੇ ਹੋ ਤੁਸੀਂ, ਇਹ ਜਿਹੜਾ ਆਪਣਾ ਸਰੋਵਰ ਹੈ, ਸਰੋਵਰ ਦੇ ਵਿੱਚ ਬਣਾਈ ਹੋਈ ਹੈ ਜੀ। ਆਹ ਸਰੋਵਰ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਜਗ੍ਹਾ ਦੇ ਵਿੱਚ ਇਹ ਸ਼੍ਰੀ ਰਾਮ ਚੰਦਰ ਜੀ ਦਾ ਮੰਦਿਰ ਬਣਿਆ ਹੋਇਆ ਜੀ। ਸਰੋਵਰ ਦੇ ਵਿੱਚ ਕਿਸ਼ਤੀਆਂ ਵੀ ਛੱਡੀਆਂ ਹੋਈਆਂ ਨੇ, ਵੇਖ ਸਕਦੇ ਆ ਕਿਸ਼ਤੀਆਂ ਨੇ ਜੀ ਵਿੱਚ। ਲਓ ਜੀ, ਹੁਣ ਆਪਾਂ ਤੁਹਾਨੂੰ ਕਰਾਵਾਂਗੇ ਗੁਫਾ ਦੇ ਦਰਸ਼ਨ, ਜੋ ਕਿ ਆਪਾਂ ਤੁਹਾਨੂੰ ਸਰੋਵਰ ਦੇ ਹੁਣੇ ਹੁਣੇ ਦਰਸ਼ਨ ਕਰਾ ਕੇ ਹਟੇ ਹਾਂ ਜੀ। ਆਹ ਲਓ ਜੀ, ਤੁਹਾਨੂੰ ਵਿਖਾ ਰਹੇ ਹਾਂ ਗੁਫਾ ਤੇ ਅੰਦਰ ਜਾ ਕੇ ਤੁਹਾਨੂੰ ਕੱਲੀ ਕੱਲੀ ਭਗਵਾਨ ਦੀ ਮੂਰਤੀ ਦੇ ਦਰਸ਼ਨ ਕਰਾਵਾਂਗੇ ਜੀ। ਵੇਖ ਸਕਦੇ ਹੋ ਤੁਸੀਂ, ਸਾਹਮਣੇ ਗੁਫਾ ਬਣੀ ਹੋਈ ਹੈ ਜੀ, ਜੋ ਕਿ ਗੇਟ ਦੇ ਵਿੱਚ ਹੀ ਬਣੀ ਹੋਈ ਹੈ, ਜਿੱਥੋਂ ਕਿ ਆਪਾਂ ਐਂਟਰ ਕਰਦੇ ਹਾਂ। ਦੋਨਾਂ ਸਾਈਡ ਤੁਸੀਂ ਵੇਖ ਸਕਦੇ ਹੋ। ਆਹ ਲਓ ਜੀ, ਇਹ ਰਸਤਾ ਜਾਂਦਾ ਜੀ ਗੁਫਾ ਦੇ ਵਿੱਚ ਅੰਦਰ। ਆਹ ਵੇਖ ਸਕਦੇ ਹੋ ਤੁਸੀਂ, ਆਪਾਂ ਵੜ ਚੁੱਕੇ ਹਾਂ ਜੀ ਗੁਫਾ ਦੇ ਅੰਦਰ, ਜੋ ਕਿ ਸਾਹਮਣੇ ਮਾਤਾ ਕਾਲੀ ਜੀ ਦਾ ਦਰਬਾਰ ਬਣਿਆ ਹੋਇਆ ਜੀ। ਆਹ ਵੇਖ ਸਕਦੇ ਹੋ ਤੁਸੀਂ, ਵੇਖ ਸਕਦੇ ਹੋ ਤੁਸੀਂ ਦਰਬਾਰ ਇਹ ਗੁਫਾ ਦੇ ਅੰਦਰ ਬਣਿਆ ਹੋਇਆ ਜੀ।
ਵੇਖ ਸਕਦੇ ਹੋ ਤੁਸੀਂ, ਆਪਾਂ ਤੁਹਾਨੂੰ ਉੱਪਰ ਜਾ ਕੇ ਵੀ ਵਿਖਾਵਾਂਗੇ ਜੀ। ਇਹ ਸਾਰੀ ਗੁਫਾ ਬਣੀ ਹੋਈ ਹੈ ਜੀ। ਪੌੜੀਆਂ ਲੱਗੀਆਂ ਹੋਈਆਂ ਨੇ ਜੀ ਉੱਪਰ ਜਾਣ ਵਾਸਤੇ। ਆਹ ਲਓ ਜੀ, ਤੁਸੀਂ ਕਰ ਸਕਦੇ ਹੋ ਦਰਸ਼ਨ। ਦਰਬਾਰ ਬਣਿਆ ਹੋਇਆ ਜੀ ਮਾਤਾ ਰਾਣੀ ਜੀ ਦਾ ਜੀ, ਦੇਖ ਸਕਦੇ ਹੋ ਤੁਸੀਂ। ਪਵਨ ਪੁੱਤਰ ਹਨੂਮਾਨ ਜੀ। ਵੇਖ ਸਕਦੇ ਹੋ ਤੁਸੀਂ, ਇਹ ਗੁਫਾ ਦਾ ਉੱਪਰਲਾ ਹਿੱਸਾ ਜੀ। ਗੁਫਾ ਤੋਂ ਆਪਾਂ ਉੱਪਰ ਆ ਚੁੱਕੇ ਹਾਂ ਜੀ। ਵੇਖ ਸਕਦੇ ਹੋ ਤੁਸੀਂ, ਸਾਰੇ ਪਾਸੇ ਭਗਵਾਨ ਜੀ ਦੀਆਂ ਮੂਰਤੀਆਂ ਲੱਗੀਆਂ ਹੋਈਆਂ ਨੇ ਜੀ। ਸ਼੍ਰੀ ਗਣੇਸ਼ ਜੀ ਮਹਾਰਾਜ। ਲਓ ਜੀ, ਆਹ ਦਰਬਾਰ ਬਣਿਆ ਹੋਇਆ ਜੀ ਮਾਤਾ ਕਾਂਗੜਾ ਦੇਵੀ ਜੀ ਦਾ, ਕਰ ਸਕਦੇ ਤੁਸੀਂ ਦਰਸ਼ਨ। ਮਾਤਾ ਜੀ ਦੇ ਜੀ। ਆਪਾਂ ਉੱਪਰ ਆ ਚੁੱਕੇ ਹਾਂ, ਕਿਉਂਕਿ ਇੱਥੇ ਅਲੱਗ-ਅਲੱਗ ਹਰੇਕ ਭਗਵਾਨ ਦੇ ਦਰਬਾਰ ਬਣੇ ਹੋਏ ਨੇ ਜੀ। ਇਹ ਮਾਤਾ ਚਿੰਤਪੁਰਨੀ ਜੀ ਦਾ ਦਰਬਾਰ ਬਣਿਆ ਹੋਇਆ ਜੀ, ਵੇਖ ਸਕਦੇ ਤੁਸੀਂ। ਤੁਹਾਨੂੰ ਕਰਾ ਰਹੇ ਹਾਂ ਜੀ ਦਰਸ਼ਨ ਮਾਤਾ ਜੀ ਦੇ, ਮਾਤਾ ਚਿੰਤਪੁਰਨੀ ਜੀ ਦੇ। ਕਰ ਸਕਦੇ ਹੋ ਤੁਸੀਂ ਦਰਸ਼ਨ, ਕਿਉਂਕਿ ਇਹਨਾਂ ਦੀ ਉਹ ਮਿਹਰ ਹੈ ਸਭ ਦੇ ਉੱਤੇ। ਆਹ ਲਓ ਜੀ, ਇੱਧਰ ਜਵਾਲਾ ਜੀ, ਮਾਤਾ ਜਵਾਲਾ ਜੀ ਦਾ ਦਰਬਾਰ ਬਣਿਆ ਹੋਇਆ ਜੀ। ਕਰ ਸਕਦੇ ਹੋ ਜੀ ਦਰਸ਼ਨ ਮਾਤਾ ਜਵਾਲਾ ਜੀ ਦੇ। ਹਰੇਕ ਭਗਵਾਨ ਦਾ ਦਰਬਾਰ ਅਲੱਗ-ਅਲੱਗ ਬਣਿਆ ਹੋਇਆ ਜੀ। ਇੱਧਰ ਦਰਬਾਰ ਬਣਿਆ ਹੋਇਆ ਜੀ ਵੈਸ਼ਨੂੰ ਮਾਤਾ ਜੀ ਦਾ ਜੀ, ਵੇਖ ਸਕਦੇ ਹੋ ਤੁਸੀਂ ਅੰਦਰ ਜਾ ਕੇ ਕਿਸ ਤਰ੍ਹਾਂ ਗੁਫਾ ਟਾਈਪ। ਮਾਤਾ ਵੈਸ਼ਨੂੰ ਜੀ ਦਾ ਦਰਬਾਰ, ਕਰ ਸਕਦੇ ਤੁਸੀਂ ਦਰਸ਼ਨ ਮਾਤਾ ਜੀ ਦੇ।
ਲਓ ਜੀ, ਹੁਣ ਆਪਾਂ ਇਸ ਤੋਂ ਵੀ ਉੱਪਰ ਜਾ ਕੇ ਤੁਹਾਨੂੰ ਕੁਝ ਭਗਵਾਨ ਦੀਆਂ ਮੂਰਤੀਆਂ ਲੱਗੀਆਂ ਹੋਈਆਂ ਨੇ, ਤੁਹਾਨੂੰ ਕਰਾਉਂਦੇ ਜੀ ਦਰਸ਼ਨ ਉੱਪਰ ਜਾ ਕੇ ਜੀ। ਇਹ ਪੌੜੀਆਂ ਜਾ ਰਹੀਆਂ ਜੀ ਉੱਪਰ, ਇਹ ਸਾਰੀਆਂ ਪੌੜੀਆਂ ਉੱਪਰ ਜਾ ਰਹੀਆਂ ਨੇ ਜੀ। ਲਓ ਜੀ, ਆਪਾਂ ਉੱਪਰ ਆ ਚੁੱਕੇ ਹਾਂ, ਵੇਖ ਸਕਦੇ ਹੋ ਤੁਸੀਂ, ਗੁਫਾ ਦੇ ਉੱਪਰ ਆ ਚੁੱਕੇ ਹਾਂ। ਸ਼ਿਵ ਸ਼ੰਕਰ ਭੋਲੇ ਭਗਵਾਨ ਜੀ ਦਾ ਲੱਗੀ ਹੋਈ ਹੈ ਜੀ ਮੂਰਤੀ, ਕਰ ਸਕਦੇ ਹੋ ਤੁਸੀਂ ਦਰਸ਼ਨ ਸ਼ਿਵ ਸ਼ੰਕਰ ਭੋਲੇਨਾਥ ਜੀ ਦੇ। ਬਹੁਤ ਉਚਾਈ ਦੇ ਉੱਤੇ ਮੂਰਤੀ ਲੱਗੀ ਹੋਈ ਹੈ ਜੀ ਬਾਬਾ ਜੀ ਦੀ, ਦੇਖ ਸਕਦੇ ਹੋ ਤੁਸੀਂ ਸ਼ਿਵ ਸ਼ੰਕਰ ਭੋਲੇਨਾਥ ਜੀ। ਕਿ ਤੁਸੀਂ ਆਹ ਪਿੰਡ ਵੀ ਵੇਖ ਸਕਦੇ ਹੋ ਜੀ, ਇਹ ਪਿੰਡ ਬਣਿਆ ਹੋਇਆ ਜੀ ਘੜਾਮ, ਬਹੁਤ ਕੁਝ ਦੇਖਣ ਨੂੰ ਹੈ ਜੀ ਉਰੇ। ਇਹ ਜਿਹੜਾ ਪਿੰਡ ਬਣਿਆ ਹੋਇਆ ਜੀ, ਇਹ ਟਿੱਬਿਆਂ ਦੇ ਉੱਤੇ ਬਣਿਆ ਹੋਇਆ ਜੀ, ਰਾਜੇ ਮਹਾਰਾਜਿਆਂ ਦੇ ਟਾਈਮ ਦਾ। ਵੇਖ ਸਕਦੇ ਹੋ ਤੁਸੀਂ, ਬਹੁਤ ਹੀ ਉਚਾਈ ਦੇ ਉੱਤੇ ਪਿੰਡ ਬਣਿਆ ਹੋਇਆ ਜੀ, ਪਿੰਡ ਘੜਾਮ, ਜੋ ਕਿ ਰਾਮਚੰਦਰ ਜੀ ਮਹਾਰਾਜ ਜੀ ਦੇ ਨਾਨਕੇ ਪਿੰਡ ਘੜਾਮ ਜੀ। ਲਓ ਜੀ, ਇੱਧਰ ਬਣਿਆ ਹੋਇਆ ਜੀ ਰਾਮ ਜੀ ਦਾ ਦਰਬਾਰ, ਵੇਖ ਸਕਦੇ ਹੋ ਤੁਸੀਂ, ਰਾਧਾ ਕ੍ਰਿਸ਼ਨ ਜੀ, ਰਾਮ ਜੀ ਦਾ ਦਰਬਾਰ ਬਣਿਆ ਹੋਇਆ ਜੀ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਹਰੇਕ ਚੀਜ਼ ਲਾਈ ਹੋਈ ਹੈ ਜੀ। ਲਓ ਜੀ, ਹੁਣ ਆਪਾਂ ਨੀਚੇ ਜਾਵਾਂਗੇ ਜੀ। ਵੇਖ ਸਕਦੇ ਹੋ ਤੁਸੀਂ, ਇਹ ਗੁਫਾ ਟਾਈਪ ਸਾਰਾ ਬਣਿਆ ਹੋਇਆ ਜੀ। ਆਹ ਵੇਖ ਸਕਦੇ ਹੋ ਤੁਸੀਂ, ਗੁਫਾ ਸਾਰੀ ਬਣੀ ਹੋਈ ਹੈ ਜੀ, ਪੌੜੀਆਂ ਲੱਗੀਆਂ ਹੋਈਆਂ ਨੇ ਜੀ। ਹੁਣ ਆਪਾਂ ਨੀਚੇ ਜਾ ਰਹੇ ਹਾਂ ਜੀ, ਘੁੰਮ ਘੁੰਮ ਕੇ ਸਾਰਾ ਕੁਝ ਤੁਹਾਨੂੰ ਵਿਖਾਇਆ ਜੀ। ਜਿਸ ਜਿਸ ਦਰਬਾਰ ਦੇ ਉੱਤੇ ਹਰੇਕ ਮਾਤਾ ਦੀ, ਹਰੇਕ ਮੂਰਤੀ ਲੱਗੀ ਹੋਈ ਹੈ ਜੀ।
ਲਓ ਜੀ, ਹੁਣ ਆਪਾਂ ਬਾਹਰ ਆ ਚੁੱਕੇ ਹਾਂ। ਤੁਹਾਨੂੰ ਗੁਫਾ ਦੇ ਕਰਾਏ ਜੀ ਦਰਸ਼ਨ, ਵੇਖ ਸਕਦੇ ਹੋ ਤੁਸੀਂ। ਲਓ ਜੀ, ਇਹ ਸਾਰਾ ਕੁਝ ਗੁਫਾ ਟਾਈਪ ਬਣਿਆ ਹੋਇਆ, ਤੁਹਾਨੂੰ ਜਿਹੜਾ ਵਿਖਾਇਆ ਆਪਾਂ ਨੇ। ਉੱਪਰ ਭਗਵਾਨ ਦੀਆਂ ਲੱਗੀਆਂ ਹੋਈਆਂ ਨੇ ਜੀ ਮੂਰਤੀਆਂ। ਆਪਾਂ ਬਾਹਰ ਆ ਚੁੱਕੇ ਹਾਂ ਹੁਣ। ਆ ਲਓ ਜੀ, ਤੁਹਾਨੂੰ ਕਰਾਏ ਨੇ ਜੀ ਦਰਸ਼ਨ। ਇਹ ਗੁਫਾ ਬਣੀ ਹੋਈ ਹੈ ਜਿਹੜੀ ਗੁਫਾ ਟਾਈਪ, ਵੇਖ ਸਕਦੇ ਹੋ ਤੁਸੀਂ, ਜੋ ਕਿ ਪੱਥਰਾਂ ਦੀ ਬਣਾਈ ਹੋਈ ਹੈ ਜੀ ਇਹ। ਆ ਵੇਖ ਸਕਦੇ ਹੋ ਤੁਸੀਂ ਕਿੱਦਾਂ ਕਾਰੀਗਰੀ ਕਰੀ ਹੋਈ ਹੈ ਜੀ ਪੱਥਰਾਂ ਦੇ ਨਾਲ, ਕਿੰਨੀ ਉੱਚੀ ਬਣਾਈ ਹੋਈ ਹੈ ਜੀ। ਆ ਲਓ ਜੀ, ਤੁਸੀਂ ਵੇਖਿਆ ਸਾਰਾ ਦਰਬਾਰ। ਜੇਕਰ ਕਿਸੇ ਨੇ ਇਸ ਦਰਬਾਰ ਦੇ ਦਰਸ਼ਨ ਕਰਨੇ ਨੇ ਜੀ, ਪਿੰਡ ਘੜਾਮ, ਪਟਿਆਲੇ ਤੋਂ 22 ਕਿਲੋਮੀਟਰ ਦੇਵੀਗੜ੍ਹ ਰੋਡ ਦੇ ਉੱਤੇ ਬਣਿਆ ਹੋਇਆ ਜੀ ਮੰਦਿਰ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੁਹਾਨੂੰ ਕਰਾਏ ਨੇ ਜੀ ਭਗਵਾਨ ਜੀ ਦੇ ਦਰਸ਼ਨ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਜੀ। ਬਾਕੀ ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।